ਦਿੱਲੀ ਜਾਣ ਵਾਲੇ ਕਿਸਾਨਾਂ ਨੂੰ ਲੈ ਕੇ ਗੱਲ ਕਰਦੇ ਆ, ਜਿੱਥੇ ਕਿਸਾਨਾਂ ਦੇ ਲਈ CM ਦਾ ਸਮਰਥਨ ਸਾਹਮਣੇ ਆਇਆ। ਦਿੱਲੀ ਜਾਣ ਤੋਂ ਰੋਕਣਾ ਕਿਸਾਨਾਂ ਨੂੰ ਬਿਲਕੁਲ ਗਲਤ ਹੈ। ਆਪਣੇ ਹੱਕ ਲੈਣ ਦੇ ਲਈ ਕਿਸਾਨ ਦਿੱਲੀ ਜਾ ਰਹੇ ਨੇ, ਕਿਸਾਨਾਂ ਨੂੰ ਪ੍ਰਦਰਸ਼ਨ ਦੇ ਲਈ ਜਗ੍ਹਾ ਮਿਲਣੀ ਚਾਹੀਦੀ ਹੈ। ਜੇ PM ਯੁੱਧ ਰੁਕਵਾ ਸਕਦੇ ਨੇ ਤਾਂ ਕਿਸਾਨਾਂ ਦਾ ਵੀ ਹੱਲ ਕੀਤਾ ਜਾਏ। 6 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ। ਇਸ ਵਿੱਚ CM ਮਾਨ ਹੁਣ ਸਮਰਥਨ 'ਚ ਜ਼ਰੂਰ ਨਜ਼ਰ ਆਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਉਹ ਕੋਈ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਣਗੇ, ਕੋਈ ਆਪਣੇ ਵਾਹਨ ਨਹੀਂ ਲੈ ਕੇ ਜਾਣਗੇ, ਬਲਕਿ ਇਸ ਵਾਰ ਦਾ ਪ੍ਰਦਰਸ਼ਨ ਪਬਲਿਕ ਟਰਾਂਸਪੋਰਟ ਦੇ ਜ਼ਰੀਏ ਪਹੁੰਚ ਕੇ ਹੋਏਗਾ, ਕਿਉਂਕਿ ਕਿਸਾਨਾਂ ਦਾ ਕਹਿਣਾ ਕਿ ਕੇਵਲ ਗੱਲਬਾਤ ਦੇ ਜ਼ਰੀਏ ਹੀ ਇਸ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਹੈ ਤੇ ਇਸ ਲਈ ਉਹ ਗੱਲ ਕਰਨ ਦੇ ਲਈ ਦਿੱਲੀ ਜਾ ਰਹੇ ਨੇ। ਦੂਸਰੇ ਪਾਸੇ ਜੇਕਰ ਦੇਖੀਏ ਤਾਂ ਹੁਣ CM ਮਾਨ ਦੇ ਵੱਲੋਂ ਜ਼ਰੂਰ ਸਮਰਥਨ ਕੀਤਾ ਗਿਆ। ਉਹਨਾਂ ਨੇ PM ਨੂੰ ਅਪੀਲ ਕੀਤੀ ਹੈ ਕਿ ਜੇਕਰ PM ਯੁੱਧ ਰੁਕਵਾ ਸਕਦੇ ਨੇ ਤਾਂ ਫਿਰ ਉਹ ਕਿਸਾਨਾਂ ਦੇ ਮਸਲੇ ਵੀ ਹੱਲ ਕਰਨ, ਕਿਸਾਨਾਂ ਨਾਲ ਵੀ ਗੱਲ ਕਰਨ। ਦਿੱਲੀ ਜਾਣ ਵਾਲੇ ਕਿਸਾਨਾਂ ਨੂੰ ਹੁਣ ਸਮਰਥਨ ਦਿੱਤਾ ਗਿਆ। ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਕਿਉਂ, ਇਹ ਸਵਾਲ ਵੀ ਖੜੇ ਕੀਤੇ ਗਏ ਨੇ ਤੇ ਇਸ ਨੂੰ ਬਿਲਕੁਲ ਗਲਤ ਕਰਾਰ ਦੇ ਦਿੱਤਾ। ਆਪਣੇ ਹੱਕ ਲੈਣ ਦੇ ਲਈ ਕਿਸਾਨ ਦਿੱਲੀ ਜਾ ਰਹੇ ਨੇ ਤੇ ਐਸੇ ਚ ਕਿਹਾ ਹੈ ਕਿ ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ, ਬਲਕਿ ਪ੍ਰਦਰਸ਼ਨ ਦੇ ਲਈ ਜਗ੍ਹਾ ਮਿਲਣੀ ਚਾਹੀਦੀ ਹੈ। ਸੀਐਮ ਮਾਨ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਜ਼ਰੂਰ ਸੁਣਦੇ ਹਾਂ।
ਕਿਉਂ ਰੋਕ ਰਹੇ ਆ? ਮੇਰਾ ਪਹਿਲਾ ਸਵਾਲ ਇਹ ਹੈ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣਗੇ? ਤੇ ਕਿੱਥੇ ਲਾਹੌਰ ਭੇਜੀਏ ਫਿਰ, ਕਿੱਥੇ ਭੇਜੀਏ? ਉਹ ਦਿੱਲੀ ਹੀ ਆਉਣਗੇ ਬਈ। ਜਦੋਂ ਅਹਿਮਦਾਬਾਦ ਤੋਂ ਚੱਲ ਕੇ ਬੰਦਾ ਦਿੱਲੀ ਆ ਗਿਆ ਤੇ ਫਿਰ ਦਿੱਲੀ ਹੀ ਆਉਣਗੇ। ਤੇ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਮਸਲੇ ਹੱਲ ਕਰੋ। ਨਹੀਂ ਜੀ ਤੁਸੀਂ ਟਰੈਕਟਰਾਂ ਤੇ ਨਹੀਂ ਆ ਸਕਦੇ, ਨਹੀਂ ਜੀ ਤੁਸੀਂ ਬੱਸ ਤੇ ਨਹੀਂ ਆ ਸਕਦੇ, ਤੁਸੀਂ ਟ੍ਰੇਨ ਤੇ ਨਹੀਂ ਆ ਸਕਦੇ। ਕਿਸਾਨਾਂ ਨੂੰ ਵੀ ਦਿੱਲੀ ਆਉਣ ਦਾ ਹੱਕ ਹੈ, ਇੱਥੇ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਹੈ। ਮਸਲੇ ਹੱਲ ਕਰੋ ਤੇ ਚਲੇ ਜਾਣਗੇ। ਉਹ ਕੋਈ ਫੋਟੋਆਂ ਖਿਚਾਉਣ ਥੋੜੀ ਆ ਰਹੇ। ਕੋਈ ਐਡ ਜੀ ਆਉਂਦੀ ਹੈ, ਪਾਪਾ ਮੋਦੀ ਜੀ ਨੇ ਯੂਕਰੇਨ ਕਾ ਯੁੱਧ ਰੁਕਵਾ ਦਿਆ। ਇਹ ਯੂਕਰੇਨ ਤੇ ਰਸ਼ੀਆ ਦਾ ਯੁੱਧ ਰੁਕਵਾ ਸਕਦੇ ਹੋ, ਇੰਨੀ ਪਾਵਰ ਤੁਹਾਡੇ 'ਚ ਹੈਗੀ ਹੈ। ਕਿਰਪਾ ਕਰਕੇ ਕਿਸਾਨਾਂ ਨਾਲ ਵੀ ਗੱਲ ਕਰ ਲਓ, ਤਾਂ 200 ਕਿਲੋਮੀਟਰ ਤੇ ਬੈਠੇ।
ਸਾਡੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੁੜ ਚੁੱਕੇ ਨੇ। ਡੱਲੇਵਾਲ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਜੀ ਡੱਲੇਵਾਲ ਸਾਹਿਬ, CM ਮਾਨ ਹੁਣ ਸਮਰਥਨ ਦੇ ਵਿੱਚ ਦਿਖਾਈ ਦਿੱਤੇ ਨੇ।
ਹਾਂਜੀ ਹਾਂਜੀ।
ਉਹਨਾਂ ਦਾ ਕਹਿਣਾ ਹੈ ਕਿ PM ਜੇਕਰ ਯੁੱਧ ਰੁਕਵਾ ਸਕਦੇ ਨੇ ਤਾਂ ਕਿਸਾਨਾਂ ਦੇ ਮਸਲੇ ਦਾ ਵੀ ਹੱਲ ਕੀਤਾ ਜਾਏ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਬਿਲਕੁਲ ਗਲਤ ਹੈ। ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਸਵਾਲ ਇਹ ਹੈ, ਜਦੋਂ ਕਿਤੇ ਰੱਬ ਮਿਹਰ ਕਰੇ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨਾ, ਰਾਜਨੀਤਿਕ ਨੇਤਾ, ਉਹ ਰਾਜਨੀਤੀ ਕਰਨੀ ਛੱਡ ਕੇ ਆਪਦੀ ਜਨਤਾ ਪ੍ਰਤੀ, ਆਪਦੀ ਸਟੇਟ ਦੇ ਲੋਕਾਂ ਪ੍ਰਤੀ, ਆਪਦੇ ਦੇਸ਼ ਦੇ ਲੋਕਾਂ ਪ੍ਰਤੀ ਇੰਨੇ ਸੰਜੀਦਾ ਹੋ ਜਾਣ ਜਿੰਨੇ ਅੱਜ ਭਗਵੰਤ ਮਾਨ ਜੀ ਦੇ ਬਿਆਨ 'ਚ ਨਜ਼ਰ ਆ ਰਹੇ।
ਹੂੰ
ਕਿਸਾਨਾਂ ਦਾ ਦਰਦ ਆ ਰਿਹਾ ਭਗਵੰਤ ਮਾਨ ਜੀ ਨੂੰ, ਸਾਡੇ ਮੁੱਖ ਮੰਤਰੀ ਜੀ ਨੂੰ।
ਹੂੰ
ਪਰ ਸਵਾਲ ਇਹ ਹੈ ਬਈ ਇਹੀ ਮਾਨਯੋਗ ਮੁੱਖ ਮੰਤਰੀ ਜੀ ਜਿੱਥੇ ਕਿਸਾਨਾਂ ਦਾ ਝੋਨਾ ਨਹੀਂ ਵਿਕਦਾ ਸੀ,
ਹੂੰ
ਉੱਥੇ ਕਿਸਾਨ ਬੈਠੇ ਸੀ, ਮੰਡੀਆਂ 'ਚ ਰੁਲਦੇ ਸੀ, ਉਦੋਂ ਕਿਸਾਨਾਂ ਪ੍ਰਤੀ ਇੱਕ ਸ਼ਬਦ ਨਹੀਂ ਨਿਕਲਿਆ ਮੂੰਹੋਂ।
ਹੂੰ
ਔਰ ਕਿਸਾਨਾਂ ਨੂੰ ਸ਼ੈਲਰਾਂ ਦੇ ਮਾਲਕਾਂ ਨੇ, ਆੜ੍ਹਤੀਆਂ ਨੇ ਲੁੱਟ ਲਿਆ, ਇੰਸਪੈਕਟਰ ਲੁੱਟ ਕੇ ਲੈ ਗਏ, ਮੰਡੀ ਬੋਰਡ ਦੇ ਅਧਿਕਾਰੀਆਂ ਨੇ ਰੱਜਵਾਂ ਪੈਸਾ ਕਮਾ ਲਿਆ ਕਿਸਾਨਾਂ ਦੀ ਲੁੱਟ ਕਰਵਾ ਕੇ।
ਹੂੰ
ਉਹ ਉਦੋਂ ਚੁੱਪ ਰਹੇ ਨੇ। ਇਕੱਲਾ ਇੰਨਾ ਹੀ ਨਹੀਂ ਮੈਂ ਕਹਿੰਦਾ, ਜਦੋਂ ਪੰਜਾਬ ਦੇ ਵਿੱਚ ਇਹਨਾਂ ਤੋਂ ਕੁਝ ਮੰਗਦੇ ਆ ਕਿਸਾਨ, ਉਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਬਿਆਨ ਇਹ ਹੁੰਦਾ ਹੈ ਕਿ ਇਹ ਜਗ੍ਹਾ ਵੇਂਹਦੇ ਨੇ, ਵਜ੍ਹਾ ਨਹੀਂ ਵੇਂਹਦੇ। ਇਹ ਵੀ ਬਿਆਨ ਹੁੰਦੇ ਨੇ ਸਾਡੇ ਮੁੱਖ ਮੰਤਰੀ ਜੀ ਦੇ।
ਹੂੰ
ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਰਾਜਨੀਤੀ ਕਰਨੀ ਬੰਦ ਕਰ ਦੇਣ, ਜੋ ਬਿਆਨਾਂ 'ਚ ਹੈ ਉਹ ਇਹਨਾਂ ਦੀ ਅਸਲੀਅਤ ਦੇ ਵਿੱਚ ਆ ਜੇ ਤਾਂ ਦੇਸ਼ ਦੀ ਪਬਲਿਕ ਦੇ ਲਈ ਬਹੁਤ ਸਾਰੇ ਮਸਲਿਆਂ ਲੋਕਾਂ ਨੂੰ ਫਿਰ ਜੇਕਰ ਸੱਚੀਓ ਇੰਨੀ ਹਮਦਰਦੀ ਆਪਣੀ ਪਬਲਿਕ ਪ੍ਰਤੀ ਇਹਨਾਂ ਦੇ ਅੰਦਰ ਆ ਜੇ ਤਾਂ ਲੋਕਾਂ ਨੂੰ ਧਰਨੇ, ਮੁਜ਼ਾਹਰੇ, ਪ੍ਰੋਟੈਸਟ ਅੱਧੇ ਰਹਿ ਜਾਣਗੇ।
ਹੂੰ
ਸੋ ਇਹ ਇੱਕ ਮਤਲਬ ਪੋਲੀਟੀਕਲੀ ਬਿਆਨ ਹੈ, ਪੋਲੀਟੀਕਲੀ ਬਿਆਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ।
ਜੀ
ਜਿਹੜੇ ਬਿਆਨ ਹੈ ਉਹ ਜੇ ਅੰਦਰੋਂ ਵੀ ਬਣੋ ਤਾਂ ਗੱਲ ਬਣਨੀ।
ਜੀ ਠੀਕ ਹੈ ਡੱਲੇਵਾਲ ਸਾਹਿਬ, ਜੁੜਨ ਦੇ ਲਈ ਧੰਨਵਾਦ। ਤੁਸੀਂ ਬਾਖੂਬੀ ਆਪਣਾ ਪੱਖ ਰੱਖਿਆ। ਇੱਥੇ ਜ਼ਰੂਰ ਸਵਾਲ ਕਿਸਾਨਾਂ ਦੇ ਵੀ ਨੇ ਕਿ ਆਖਰਕਾਰ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਦਿੱਕਤ ਆਉਣ ਦੇ ਉੱਤੇ ਵੀ ਅਜਿਹੇ ਬਿਆਨ ਕਿਉਂ ਨਹੀਂ ਆਏ। ਹਾਲਾਂਕਿ CM ਮਾਨ ਨੇ ਕੀ ਕੁਝ ਕਿਹਾ, ਇੱਕ ਵਾਰ ਮੁੜ ਤੋਂ ਸੁਣ ਲੈਂਦੇ ਹਾਂ।
ਦਿੱਲੀ ਆਉਣ 'ਚ ਕਿਉਂ ਰੋਕ ਰਹੇ ਆ? ਮੇਰਾ ਪਹਿਲਾ ਸਵਾਲ ਇਹ ਹੈ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣ ਦਿੰਦੇ? ਤੇ ਕਿੱਥੇ ਲਾਹੌਰ ਭੇਜੀਏ ਫਿਰ, ਕਿੱਥੇ ਭੇਜੀਏ? ਉਹ ਦਿੱਲੀ ਹੀ ਆਉਣਗੇ ਬਈ। ਜਦੋਂ ਅਹਿਮਦਾਬਾਦ ਤੋਂ ਚੱਲ ਕੇ ਬੰਦਾ ਦਿੱਲੀ ਆ ਗਿਆ ਤੇ ਫਿਰ ਦਿੱਲੀ ਹੀ ਆਉਣਗੇ। ਤੇ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਮਸਲੇ ਹੱਲ ਕਰੋ। ਨਹੀਂ ਜੀ ਤੁਸੀਂ ਟਰੈਕਟਰਾਂ ਤੇ ਨਹੀਂ ਆ ਸਕਦੇ, ਨਹੀਂ ਜੀ ਤੁਸੀਂ ਬੱਸ ਤੇ ਨਹੀਂ ਆ ਸਕਦੇ, ਤੁਸੀਂ ਟ੍ਰੇਨ ਤੇ ਨਹੀਂ ਆ ਸਕਦੇ। ਕਿਸਾਨਾਂ ਨੂੰ ਵੀ ਦਿੱਲੀ ਆਉਣ ਦਾ ਹੱਕ ਹੈ, ਇੱਥੇ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਹੈ। ਮਸਲੇ ਹੱਲ ਕਰੋ ਤਾਂ ਚਲੇ ਜਾਣਗੇ। ਉਹ ਕੋਈ ਫੋਟੋਆਂ ਖਿਚਾਉਣ ਥੋੜ੍ਹੀ ਆ ਰਹੇ। ਕੋਈ ਐਡ ਜੀ ਆਉਂਦੀ ਹੈ, ਪਾਪਾ ਮੋਦੀ ਜੀ ਨੇ ਯੂਕਰੇਨ ਕਾ ਯੁੱਧ ਰੁਕਵਾ ਦਿਆ। ਇਹ ਯੂਕਰੇਨ ਤੇ ਰਸ਼ੀਆ ਦਾ ਯੁੱਧ ਰੁਕਵਾ ਸਕਦੇ ਹੋ, ਇੰਨੀ ਪਾਵਰ ਤੁਹਾਡੇ 'ਚ ਹੈਗੀ ਹੈ। ਕਿਰਪਾ ਕਰਕੇ ਕਿਸਾਨਾਂ ਨਾਲ ਵੀ ਗੱਲ ਕਰ ਲਓ, ਤਾਂ 200 ਕਿਲੋਮੀਟਰ ਤੇ ਬੈਠੇ।